LAFAZ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਕੈਮਰਾਮੈਨ ਨੂੰ ਪਹਿਲਾਂ ਕਹਾਂਗਾ ਕਿ ਜਿਹੜੀ ਪਿੱਛੋਂ ਦੀ ਜਿਹੜੀ ਪਾਣੀ ਦੀ ਜਿਹੜੀ ਸਮੱਸਿਆ ਗੰਭੀਰ, ਜਿਸ ਨੇ ਮੰਡ ਏਰੀਏ ਨੂੰ ਪੂਰੀ ਤਰ੍ਹਾਂ ਪ੍ਰਭਾਵਿਤ ਵੀ ਕੀਤਾ ਹੈ ਤੇ ਪੂਰੀ ਤਰ੍ਹਾਂ ਜਿਹੜੀ ਉਹਨਾਂ ਦੀ ਫਸਲ ਆ ਖਤਮ ਕਰ ਦਿੱਤੀ ਹੈ। 2023 ਤੋਂ ਬਾਅਦ ਮੁੜ 2025 ਵਿੱਚ ਭਿਆਨਕ ਜਿਹੜੇ ਹੜ੍ਹਾਂ ਦਾ ਜਿਹੜਾ ਰੂਪ ਆ ਉਹ ਧਾਰਨ ਕਰ ਚੁੱਕਾ ਹੈ ਇਹ ਮੰਡ ਇਲਾਕਾ। ਪਿੰਡ ਦਾ ਨਾਮ ਹੈ ਮੁੰਡਾ ਪਿੰਡ, ਤਰਨਤਾਰਨ ਜ਼ਿਲ੍ਹਾ ਹੈ ਅਤੇ ਹਲਕਾ ਹੈ ਗੋਇੰਦਵਾਲ ਸਾਹਿਬ। ਸੋ ਹਾਂ, ਹੁਣ ਆਪਾਂ ਗੱਲ ਕਰਾਂਗੇ, ਇੱਥੇ ਬਹੁਤ ਸਾਰੇ ਕਿਸਾਨ ਭਰਾ ਨੇ ਜਿਨ੍ਹਾਂ ਦੀਆਂ ਜਿਹੜੇ ਤੁਸੀਂ ਪਾਣੀ ਪਿੱਛੇ ਦੇਖ ਰਹੇ ਹੋ, ਇੱਥੇ ਇਹਨਾਂ ਦੀਆਂ ਜ਼ਮੀਨਾਂ ਹਨ, ਇੱਥੇ ਇਹਨਾਂ ਦੀਆਂ ਫਸਲਾਂ ਹਨ ਜੋ ਬਿਲਕੁਲ ਖਤਮ ਹੋ ਚੁੱਕੀਆਂ ਹਨ ਤੇ ਇਹਨਾਂ ਨੂੰ ਹੁਣ ਕੋਈ ਉਮੀਦ ਨਹੀਂ ਹੈ ਕਿ ਅੱਗੋਂ ਕਣਕ ਵੀ ਉਗਾ ਸਕਣਗੇ ਕਿ ਨਹੀਂ। ਤੋ ਭਾਈ ਸਾਹਿਬ, ਕੀ ਨਾਂ ਹੈ ਆਪਣਾ?
ਜਸਵਿੰਦਰ ਸਿੰਘ ਜੀ।
ਤੇ ਤੁਹਾਡੀ ਜ਼ਮੀਨ ਹੈ ਇੱਥੇ ਕੋਈ?
ਹਾਂਜੀ, ਹੈ ਜੀ।
ਕਿੰਨੇ ਕਿੱਲੇ ਜ਼ਮੀਨ ਸੀ ਤੁਹਾਡੀ?
11 ਕਿੱਲੇ ਜੀ।
ਤੇ 11 ਦੇ 11 ਕਿੱਲੇ ਖਤਮ ਹੋ ਗਏ?
ਖਤਮ ਹੋ ਗਏ 11 ਕਿੱਲੇ।
ਇਸ ਤੋਂ ਪਹਿਲਾਂ ਵੀ ਕਦੀ ਨੁਕਸਾਨ ਹੋਇਆ?
ਹਾਂਜੀ, 23 ਦੇ ਵਿੱਚ ਹੋਇਆ ਸੀ।
ਤੇ ਸਰਕਾਰ ਵੱਲੋਂ 23 ਵਿੱਚ ਕੀ ਮਦਦ ਮਿਲੀ?
ਕੋਈ ਮਦਦ ਨਹੀਂ ਮਿਲੀ ਸਰਕਾਰ ਵੱਲੋਂ, ਕੋਈ।
ਹੁਣ ਸਰਕਾਰ ਦਾ ਤੁਹਾਡਾ 11 ਕਿੱਲੇ ਜਿਹੜੀ ਫਸਲ ਆ ਪੂਰੀ ਤਰ੍ਹਾਂ ਖਤਮ ਹੋ ਗਈ, ਤੁਹਾਨੂੰ ਕੋਈ ਉਮੀਦ ਨਹੀਂ ਅੱਗੋਂ। ਤੁਹਾਨੂੰ ਸਰਕਾਰ ਦਾ ਕੋਈ ਨੁਮਾਇੰਦਾ ਆਇਆ ਕੋਈ ਸਰਵੇ ਕਰਨ ਵਾਸਤੇ?
ਨਾ ਜੀ ਨਾ, ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਆਇਆ, ਸਿਰਫ ਸੁਖਬੀਰ ਸਿੰਘ ਬਾਦਲ ਜਾਂ ਮਤਲਬ ਕੱਲ੍ਹ ਆਏ ਸੀ, ਵੜਿੰਗ ਸਾਹਿਬ ਆਏ ਸੀ।
ਠੀਕ ਹੈ।
ਉਹ ਵੀ ਕਹਿ ਕੇ ਵੀ ਜਦੋਂ ਕੰਮ ਚਲਾਵਾਂਗੇ ਉਦੋਂ ਆਪਾਂ ਵੇਖਾਂਗੇ ਜੀ।
ਮਤਲਬ 11 ਕਿੱਲੇ ਖਤਮ ਹੋ ਗਏ, ਹੁਣ ਕੀ ਮਨ 'ਚ ਕੋਈ ਆਉਂਦਾ ਨਹੀਂ ਕਿ ਅੱਗੋਂ ਕੀ ਕਰਾਂਗੇ, ਕਿ ਹੋਰ ਕੋਈ ਕਾਰੋਬਾਰ ਵੀ ਆਪਣਾ ਹੈਗਾ ਆ?
ਨਾ ਜੀ ਨਾ, ਕੋਈ ਕਾਰੋਬਾਰ ਨਹੀਂ ਆਪਣਾ। ਅੱਗੇ ਹੁਣ ਇਹੋ ਹੀ ਜੋ ਪਰਮੇਸ਼ਰ ਕਰਾ ਦੂਗਾ ਉਹ ਕਰ ਲਾਂਗੇ।